ਵੇਖ।
ਇਹਨੇ ਲੱਥੇ ਖਾਣੇ, ਤੂੰ ਚੁੱਪ ਕਰ ਜਾ ਤੇਰੇ।
ਜਦੋਂ ਨੇ ਮੂੰਹ ਬੜਾ ਕੀਤਾ।
ਨਾਲੇ ਉਹਨਾਂ ਨੇ ਵਿੱਚ ਪੈਸੇ ਲਏ ਆ ਭਾਜੀ, ਕਿ ਨਹੀਂ ਵੀ ਗੱਲ ਆ। ਵੈਰਾਈਟੀਆਂ ਲੈਣ ਗਿਆ ਜਿਹੜੀਆਂ ਬਣੀਆਂ ਖਾਣਾ।
ਖਾਵਾਂਗੇ ਹੁਣ, ਆਏ ਆ ਤੇ ਖਾਵਾਂਗੇ।
ਲੋ ਵੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ। ਜਿੱਦਾਂ ਕਿ ਹਰਜੀਤ ਕੌਰ ਜੀ ਇੱਥੇ ਕੁੜੀ ਚਿੜੀ ਬਣ ਕੇ ਬਹਿ ਚੁੱਕੀ ਏ। ਹੈਂ, ਕਹਿੰਦੀ ਮੈਂ ਤਾਂ ਕੁੜੀ ਚਿੜੀ ਆ, ਮੈਂ ਜਿੱਥੇ ਮਰਜ਼ੀ ਲੱਦਾ।
ਤੇ ਤੂੰ ਕੀ ਆ? ਨਹੀਂ, ਤੂੰ ਕੀ ਆ? ਜਿਹੜੀਆਂ ਕੁੜੀਆਂ ਚੱਲੀਆਂ ਉਹ ਕੁੜੀਆਂ ਨਹੀਂ ਗੀਆਂ?
ਐਂ ਤਾਂ ਮੁੰਡੇ ਖੁੰਡੇ, ਐਂ ਤਾਂ ਤੁਰੇ ਹੀ ਫਿਰਨਾ।
ਤੇ ਅਸੀਂ ਵੀ ਤੁਰੇ ਫਿਰਨਾ ਵਾ।
ਹਾਂ, ਤੁਰੇ ਹੀ ਫਿਰਨਾ ਇੱਥੇ।
ਸਾਡਾ ਵੀ ਜਿਹੜਾ ਕੰਮ ਅਸੀਂ ਆਪਦਾ ਕਰਕੇ ਹੀ ਆਉਣਾ ਵਾ।
ਕੰਮ ਸਵਾਹ ਕੰਮ।
ਚੱਲ ਉਹਦਾ ਕੁੜੀ ਚਿੜੀ ਬਣੀ ਆ, ਤੂੰ ਕੀ ਆ?
ਐਂ ਤਾਂ ਮੁੰਡੇ ਖੁੰਡੇ ਆ
ਤੂੰ ਚੜਾ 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 ਵੇਖ।
ਨਾ ਵੇਖ ਲੈ ਇਹਨੇ ਲੱਥੇ ਖਾਣੇ, ਤੂੰ ਚੁੱਪ ਕਰ ਜਾ, ਤੇਰੇ ਥੋੜੇ ਦਿਨਾਂ ਨੂੰ ਚੱਲ ਜਾਣੀ ਬਰਾਤ।
ਚਿੜੀ ਜਿਹੜਾ ਨਹੀਂ, ਇਹ ਬਗਲਾ ਵਾ।
ਤੂੰ ਮੇਰੇ
ਠੀਕ ਹੈ ਨਾ?
ਇਹ ਬਗਲਾ ਵਾ, ਬਗਲਾ ਅੱਜ ਉੱਡ ਨਾ ਜਾਵੇ।
ਹੱਥ ਲਾ ਕੇ ਵਿਖਾ, ਜਿਹੜੀਆਂ ਚਾਰ ਬੋਲੀਆਂ ਜੇ ਵਿਆਹ ਤੋਂ ਪਹਿਲਾਂ ਇਹ ਨੀ ਡਰਦੀਆਂ, ਕਿਹਨੇ ਕਹਿਣਾ ਤੈਨੂੰ?
ਤੈਨੂੰ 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 ਸ਼ਰਮ ਆਉਣੀ ਚਾਹੀਦੀ ਹੈ ਕਿ ਤੇਰੀ ਡੋਲੀ ਨੂੰ ਧੱਕਾ ਆਈਓ ਹੀ ਲਾਉਣਾ।
ਤੂੰ ਨਾਲ ਆਈ ਧੱਕਾ ਗੁੱਗੂ ਹੈਗਾ ਲਾਉਣ ਨੂੰ ਧੱਕਾ।
ਧੱਕਾ ਮੈਂ ਇਹਨਾਂ ਨੂੰ ਕਹਿਣਾ, ਮੈਂ ਕਹਿਣਾ ਬਾਈ ਭੈਣ ਟੌਪ ਗੇਅਰ 'ਚ ਪਾ ਕੇ ਲੈ ਜਾਓ, ਮੈਂ ਲੈ ਜਾਓ ਇਹਨੂੰ ਟੌਪ ਗੇਅਰ 'ਚ ਪਾ ਕੇ।
ਨਹੀਂ ਨਹੀਂ ਨਹੀਂ, ਤੂੰ ਉਹ ਬੰਦਾ ਜਿਹੜਾ ਸਵੇਰੇ ਡਾਈਟ ਕਰਨ ਲੱਗਾ ਸੀ ਹਨਾ, ਤੇ ਇੱਕ ਗਰਮ ਪਾਣੀ ਨਹੀਂ ਪੀਤਾ ਗਿਆ, ਇਹ ਚ ਤਾਂ ਮਿਰਚਾਂ ਹੀ ਬੜੀਆਂ।
ਹੂੰ ਮਿਰਚਾਂ ਹੀ ਪਾ ਦੀਆਂ ਮੇਰੇ ਪਾਣੀ ਦੇ ਵਿੱਚ, ਲੈ ਦੱਸ।
ਤੇਰੇ ਪਾਈ ਨਹੀਂ ਪਾਈਆਂ, ਕਿਸੇ ਨੇ ਨਹੀਂ ਪਾਈਆਂ, ਕੋਈ ਦੋਸ਼ ਨਹੀਂ ਦੇਣਾ।
ਆਹੋ, ਮਿਰਚਾਂ ਹੀ ਮਿਰਚਾਂ ਤੰਤੀਆਂ ਦੱਸ।
ਕੋਈ ਮਿਰਚ ਤਾਂ ਹੈ ਹੀ ਨਹੀਂ ਸੀ, ਮੈਂ ਵੀ ਚਾਰ ਘੁੱਟਾਂ ਪੀਤੀਆਂ ਹੀ ਆ।
ਉਹ ਜਾਗਾ ਬਸ ਪੀ ਕੇ ਨਾ ਘੁੱਟ ਵੀ- ਇਹ ਤਾਂ ਕਾਲੀਆਂ ਮਿਰਚਾਂ ਨਹੀਂ, ਇਹ ਤਾਂ ਹੋਰ ਆ ਕੁਛ ਸ਼ੈ ਵਿੱਚ।
ਆ ਪੁੱਛ ਲਾ ਅਮਨ, ਆ ਦੂਜਾ ਹਰਮਨ ਨੂੰ ਪੁੱਛ ਲਾ। ਤੇ ਮੈਂ ਤੈਨੂੰ ਪਹਿਲਾਂ ਕਹਿੰਦਾ ਸੀ ਕਾਲੀਆਂ ਮਿਰਚਾਂ ਦਾ ਸਵਾਦ ਨਹੀਂ ਗਾ ਇਹ।
ਹਾਂ, ਉਹ ਉਹ ਮੁੰਡੇ ਆਪਦੇ ਨੂੰ, ਮੁੰਡੇ ਨੂੰ ਵੀ ਕਹੇ ਬਾਹਰ ਆ ਜਾ, ਉਹਨੂੰ ਕਹੇ ਭਰਾਵਾ ਭਾਜੀ ਡੀਕੀ ਜਾਂਦਾ ਉੱਥੇ ਹਲਵਾਈ ਦੇ ਕੋਲ ਜਾ ਕੇ ਆਉਣਾ, ਉਹਦਾ ਸਮਾਨ ਪਤਾ ਵੇਖ ਕੇ ਆਉਣਾ, ਸਿਸਟਮ ਵੇਖ ਕੇ
ਇਹ ਭਾਈ ਸਾਰੇ ਜਾਣੇ ਸੁਣ ਲਓ।
ਤੇ ਤੁਸੀਂ ਤਾਂ ਕਹਿੰਦੇ ਬੁੜੀਆਂ ਤਿਆਰ ਹੋਣ ਲੱਗੀਆਂ ਟਾਈਮ ਲਾਉਂਦੀਆਂ, ਤੇ ਤੁਸੀਂ ਤੇ ਆਪ ਟਾਈਮ ਲਾਉਂਦੇ ਆ।
ਆਉਣਾ ਸਾਰਾ। ਹਾਂ, ਆ ਮਹਾ ਹੀ ਨਿਕਲਦਾ ਫਿਰਦਾ ਅੰਦਰੋਂ ਹਲੇ।
ਆਹੋ।
ਸ਼ਰਟ ਪ੍ਰੈਸ ਤਾਂ ਕਰ ਲੈਂਦਾ, ਉਂਝ ਮੈਂ ਚੱਲਾਂ।
ਉਹ ਤਾਂ ਕੋਟੀ ਪਾਉਣੀ, ਉਹ ਕੱਲ ਨੂੰ ਪ੍ਰੈਸ ਕਰ ਲੈਣਾ ਕੱਲੇ।
ਲੈ
ਓਏ, ਮੈਂ ਕਾਹਤੋਂ ਕਰਾਂ ਪ੍ਰੈਸ? ਕਰਾਓ ਹੁਣ, ਹੁਣ ਕਰਾਓ ਆਪੇ।
ਮੈਂ ਤੈਨੂੰ ਕਹਿ ਮੈਂ ਤੇਰੇ ਇਹਨੇ ਪਤਾ ਕਿਵੇਂ ਕਰਨਾ, ਇਧਰੋਂ ਇਧਰੋਂ ਡੋਲੀ ਨੂੰ ਧੱਕਾ ਲਾਉਣਾ ਇਹਨੇ, ਜਦੋਂ ਆਪਣੇ ਵੇਖਣੇ ਨੇ, ਜਦੋਂ ਨੇ ਮੂੰਹ ਬੜਾ ਕੀਤਾ ਨਾਲ ਹੀ ਮੈਂ ਤੇ ਮੰਮੀ ਨੇ ਨੱਚਣਾ ਬੜਾ ਲਾ ਦੇ ਗਾਣਾ ਬਦਲ ਦੋ ਜਦੋਂ ਕਹੀ ਚੱਲੀ ਅਸੀਂ ਯਾ।
ਉਹਦੇ ਭੰਗੜੇ। ਹਰਜੀਤੀ ਨੇ ਵੀ ਨਹੀਂ ਰੋਣਾ ਤੇਰੇ ਤਾਂ।
ਪਤਾ ਹੀ ਆ, ਪਤਾ ਹੀ ਆ ਕਿਹੜਾ ਨਹੀਂ ਰੋਣਾ।
ਤੁਰਦੇ ਆਏ, ਉਹ ਰੋਣ ਵਾਲਾ ਮੂੰਹ ਬਣ ਗਿਆ ਹੀ ਹੁਣ।
ਆਏ ਰੋਵੀ।
ਨਾ
ਆਏ ਰਵੀ ਰਵੀ
ਤਾਂ ਇਹ ਇਗਨੋਰ ਕੀਤਾ
ਤਾਂ ਵੀ ਦੱਸ।
ਰਵੀ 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 ਈਆ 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 ਰਵੀ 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 ਰਵੀ
ਜਾਂਦਾ ਹੁੰਦਾ ਸਾਰੀ ਗੱਲ ਤੇ। ਇਹ ਇਗਨੋਰ ਆ ਸਾਰੀ ਗੱਲ ਤੋਂ, ਇਗਨੋਰ ਆ ਕਿਸੇ ਗੱਲ ਦਾ ਕੋਈ ਤੁੱਕ ਨਹੀਂ ਬਣਦੀ ਗੀ। ਕੋਈ ਤੁੱਕ ਨਹੀਂ ਬਣਦੀ ਗੀ, ਭਾਵੇਂ ਕਿੰਨਾ ਮਰਜ਼ੀ ਕਹੀ ਜਾ।
ਫਿਰ ਉਹ ਗਾਣਾ ਨਹੀਂ ਲਾਉਣਾ, ਸਾਡਾ ਕਾਹਦਾ ਜ਼ੋਰ ਬਾਬਲਾ,
ਮੈਂ ਤੈਨੂੰ ਦੱਸਦੀ ਆ ਇਹਨਾਂ
ਬਾਬਲਾ।
ਜੋਰਾਂ ਵਾਲੇ ਲੈ ਚੱਲੇ ਵੇ ਓ, ਸਾਡਾ ਕਾਹਦਾ ਜ਼ੋਰ ਬਾਬਲਾ।
ਇਹ ਲੈ ਵੀ ਗੇੜੇ ਗੂੜੇ ਕੱਢ ਲਓ ਚੰਗੀ ਤਰ੍ਹਾਂ।
ਨਾਲੀ ਬਣਾ ਲਈ ਫਿਰ।
ਕਾਹਦੀ?
ਉਹਦੀ ਟੁੱਟੀ ਸਾਡੇ ਕੋਲ।
ਆਹੋ ਬਣਾ ਲਈ ਭਰਾਵਾ, ਤੁਸੀਂ ਜੇ ਦੱਸ ਨਾਲੀ ਤੋੜ ਆਈ ਇੱਕ।
ਨਾਲੀ ਟੁੱਟ ਗਈ ਭਰਾਵਾ।
ਆਹੋ
ਇਹ ਚਾਰ ਆਹ ਪਲੇਟ ਹੀ ਹੁੰਦੀ ਇਹਨਾਂ ਦਾ, ਫੈਕਟਰੀ ਹੁੰਦਾ ਜੀ। ਇਹਦੇ sweet corn, French fry, sandwich ਤੇ ਪੀਜ਼ਾ, ਚਾਰ ਆਈਟਮਾਂ ਜੀ,
ਠੀਕ ਹੈ, ਚਾਰ ਆਈਟਮਾਂ ਇਹ। ਤੇ ਹੋਰ ਇੱਧਰ ਨੂੰ ਕੀ ਕੀ ਆਈਟਮਾਂ ਵਾ?
ਚਾਰ।
ਨਹੀਂ ਮੈਂ ਘਰੇ ਵਿਖਾਉਣੀ ਆ ਤਾਂ ਬਣਾਉਣਾ ਪਿਆ ਵਾ। ਐ ਕਹਿ ਦਿਆਂਗੇ, ਐ ਕਹੀਏ ਵੇਖਣੀ ਭਾਜੀ ਕਿ ਭਾਜੀ ਘਰੇ ਵਿਖਾਉਣੀ ਆ। ਆ ਟਿੱਕੀ ਹੋ ਗਈ ਜੇ।
ਇਹ ਡਰਾਈ ਫਰੂਟ ਚਾਟ।
ਹੈ ਇਹ ਕੀ ਸ਼ੈ ਆ ਸ਼ਾਹ ਜੀ?
ਇਹ ਥੋੜੇ ਜਿਹੇ ਡਰਾਈ ਫਰੂਟ ਚਾਟ ਉੱਤੇ ਪਾਉਣੀ ਆ ਵੈਸੇ ਸਭ।
ਅੱਛਾ, ਉੱਤੇ ਪਾਉਣ ਲਈ ਸਾਈਡ ਤੇ ਤਵੇ ਤੇ ਲਾਈ ਆ। ਠੀਕ ਆ। ਇਹ ਕੀ ਆ? ਡੋਸਾ? ਡੋਸਾ ਹੈ। ਆ ਕੀ?
ਇਹ ਹੀਟ ਚਾਟ।
ਠੀਕ ਆ, ਮਾੜਾ ਚੰਗੀ ਤਰ੍ਹਾਂ ਦੱਸ ਦਿਓ।
ਆ ਕੀ ਆ ਪਤਾ?
ਅੱਛਾ, ਭੁੱਲ ਜਾਂਦਾ ਕਦੇ ਕਦੇ।
ਨਹੀਂ ਨਹੀਂ, ਮੁੰਡਿਆਂ ਦਾ ਹੈ ਜੀ।
ਮਨਚੂਰੀਅਨ ਆ ਗਏ ਭਾਜੀ, ਆ ਨਿਊਡਲ ਆ ਗਏ, ਪਨੀਰ ਚਿੱਲੀ, ਗੋਲ ਗੱਪਾ ਅੱਡ ਅੱਡ ਵੈਰਾਈਟੀ ਦਾ ਪਾਣੀ ਵਾਲਾ ਹੈ। ਠੀਕ ਆ, ਦਹੀਂ ਭੱਲਾ ਵੀ ਨਾਲ, ਪਾਪੜੀ ਵੀ।
ਇਹ ਕੁਲਫੀ
ਸਹੀ ਆ। ਕੁਲਫੀ ਬਈ ਸਿਆਲਾਂ 'ਚ।
ਵੀ ਡੱਕੇ ਵਾਲੀ।
ਹਾਂ, ਡੱਕੇ ਵਾਲੀ ਕੁਲਫੀ।
ਇਹ ਪਨੀਰ ਟਿੱਕਾ, ਮਸ਼ਰੂਮ ਟਿੱਕਾ ਤੇ ਚਾਪ ਜੀ।
ਅੱਛਾ, ਤਿੰਨ ਚੀਜ਼ਾਂ।
ਹਾਂਜੀ।
ਠੀਕ ਆ ਬਈ।
ਇਹ ਪੌਪ।
ਪੌਪਕੌਰਨ, ਖੰਡ ਵਾਲਾ ਉਹ ਲ- ਦੂਜਾ ਕੀ ਕਹਿੰਦੇ ਨੇ ਉਹ, ਆਹੋ ਗੋਲਾ ਜਿਹਾ।
ਹਾਂਜੀ, ਇਹ ਖੰਡ ਖਿਲਾਉਣਾ ਜੀ। ਗੋਲਾ ਹੀ ਗਏ। ਇਹ ਆਪਣਾ ਫਰੂਟ ਦਾ ਹੀ ਅੱਜ।
ਇਹ ਸਾਰਾ ਫਰੂਟ ਦਾ ਆ ਗਿਆ ਹੈ।
ਹਾਂਜੀ, ਆਹ ਕਟਾਈ ਹੁੰਦੀ ਪਈ ਆਪਣੀ ਫਰੂਟ।
ਅੱਛਾ ਜੀ, ਇਹ ਮਗਰ ਐਂ ਸੈਟਅਪ ਲੱਗੂਗਾ ਹੈ।
ਨਹੀਂ ਨਹੀਂ, ਇਹ ਪਿੱਛੇ ਤਿਆਰੀ ਹੁੰਦੀ ਪਈ, ਅਜੇ ਲੱਗਣਾ ਜੀ। ਇਹ ਫਰੂਟ ਦੀ ਕਟਾਈ ਹੋ।
ਅੱਛਾ ਅੱਛਾ, ਐਂ ਲਾ ਦੇਣਾ ਸਜਾ ਕੇ ਤੁਸੀਂ। ਲਓ ਵੀ ਠੀਕ ਆ, ਵਿੱਚ ਬੈਗ ਬੂਗ।
ਇਹ ਸਟਿੱਕ ਵਾਲਾ ਸਾਰਾ ਜੀ।
ਅੱਛਾ, ਆਹ ਕੀ ਸ਼ੈ?
ਅੰਗੂਰ ਆਈ ਬਾਈ।
ਅੰਗੂਰ। ਤੇ ਆਹ ਕੀ ਸ਼ੈ? ਅੱਛਾ, ਆਹ ਵੈਰਾਈਟੀ ਇੱਕ ਵੱਖਰੀ।
ਸਿੱਟੇ ਲਗਾ ਬੂਟੇ ਦਾ ਖਿੱਚੀ ਜਾਇਆ ਜੀ।
ਹਾਂ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਸ਼ਾਹ ਜੀ, ਟੈਨਸ਼ਨ ਨਹੀਂ ਲਓ। ਅੱਛਾ, ਆ ਆ ਆ ਵੀ ਐ ਟਾਂਕੇ ਲਾ ਦੇਣੇ ਹੈ ਅੰਗੂਰ ਸਾਰਿਆਂ ਤੇ ਵੀ ਟਾਂਕੇ ਅੰਗੂਰ ਖਾਓ।
ਹਾਂਜੀ ਹਾਂਜੀ।
ਵਾਹ ਜੀ ਵਾਹ, ਠੀਕ। ਕੀਵੀ ਕੂਵੀ ਐ ਛਿੱਲ ਕੇ, ਕੀਵੀ
ਇਹ ਕੀ ਵੀ ਦੱਸਿਆ?
ਅੱਛਾ ਜੀ, ਕੀ ਤੇ ਆਪਾਂ ਡਰੈਗਨ ਕਿੰਨੇ ਕਿੰਨੇ ਅ, ਤਰ੍ਹਾਂ ਦਾ ਦੇ ਰਹੇ?
ਛਿੱਲ ਛੁੱਲ ਕੇ ਸਾਰੀ।
ਮੈਂ ਜਿੰਨੇ ਚਾਹੋ।
ਤਿੰਨ ਤਰ੍ਹਾਂ ਦਾ ਆਉਂਦਾ।
ਹਾਂ, ਤਿੰਨ ਚਾਰ, ਤਿੰਨ ਇੱਕ ਪਿੰਕ ਹੁੰਦਾ, ਇੱਕ ਵਾਈਟ ਹੁੰਦਾ, ਇੱਕ ਹੋਰ ਜਿਹਾ ਹੁੰਦਾ ਬਸ ਥੋੜਾ।
ਇੱਕ ਹੋਰ ਜਿਹਾ ਰੰਗ ਵਾਲਾ।
ਰੰਗ ਰੁੰਗ ਮਾਰ ਕੇ ਕਰੀ ਚੱਲਾਂਗੇ, ਆ ਵੱਖਰਾ ਹੋ ਗਿਆ।
ਪਾਣੀ ਦਿਓ ਵੀਰ ਨੂੰ ਭਾਜੀ, ਪਾਣੀ ਦਿਓ,
ਪਾਣੀ ਪਾਣੀ ਜ਼ਰੂਰ ਮਿਲੂਗਾ ਜੀ, ਦਓ ਪਾਣੀ।
ਪਾਣੀ ਪਿਆਓ ਵੀਰ ਉਹਨਾਂ ਨੂੰ।
ਉੱਧਰ ਜਾਓ ਲੋਕ।
ਹਾਂ, ਡਰਾਈ ਫਰੂਟ। ਹਾਂ, ਆ ਕੀ ਚੀਜ਼ ਆ?
ਇਹ ਅੰਗੂਰ।
ਇਹ ਇਹਨੂੰ ਇੰਨਾ ਪੈਕ ਕਰਕੇ ਰੱਖਿਆ ਕਿ ਮੱਖੀ ਮੁੱਖੀ ਨਾ ਪਵੇ।
ਹਾਂਜੀ।
ਮਤਲਬ ਚਲੋ ਇਹ ਹਾਈਜੀਨਿਕ ਵੀ ਆ ਬਹੁਤ ਬੰਦੇ ਬਈ। ਦੇਖਿਆ, ਹਾਈਜੀਨਿਕ ਦੇਖ ਸਕਦੇ ਤੁਸੀਂ, ਹਾਈਜੀਨਿਕ ਵੀ ਬਹੁਤ ਆ।
ਹਾਂ ਹਾਂ ਦੀ ਵੇਚ ਸਕਦੇ ਕਿ। ਤੇ ਆਪਣੇ ਦੂਜੇ ਬੰਨੇ ਸਟਾਲਾਂ ਵੇਖ ਆਈਏ, ਅੰਦਰਲੇ ਬੰਨੇ ਵੇਖ ਲਈਏ ਹਨਾ, ਦੂਜਾ ਸੈੱਟ ਅੰਦਰ ਵਾਲਾ ਵੇਖ ਲਈਏ।
ਆ ਜਾਓ ਜੀ, ਆ ਜਾਓ। ਆ ਜਾਓ, ਆ ਜਾਓ, ਇੱਧਰ ਲੰਘ ਚਲੋ।
ਪਹਿਲਾਂ ਆਪਾਂ ਵੀ ਪਾਣੀ ਪੀ ਚੱਲੀਏ, ਪਾਣੀ ਮੰਗਾ ਲਓ, ਆਪਾਂ ਵੀ ਪੀ ਚੱਲੀਏ ਯਾਰ।
ਹੂੰ ਆ ਆ ਸ਼ਾਹੀ ਸਾਰੀ ਸਵੀਟ ਡਿਸ਼ ਵਾਲੀ ਅਹ, ਲਾਈ ਹੋਈ ਸਟਾਲ।
ਇਹਦੇ ਬੇਕਰੀ ਲਾਉਣਾ, ਉਹ ਵੱਖਰੀ ਹੋ ਜੂਗੀ। ਇਹ ਬੇਕਰੀ ਮਠਿਆਈ ਇਕੱਠੀ ਲੱਗੀ ਹੋਈ ਆ।
ਇਹ ਇਕੱਠੀ ਲੱਗੀ ਹੋਈ ਆ। ਆ ਡੈਡ ਵੀ।
ਹਾਂ, ਆਰਡਰ ਭੇਜ ਦੇ। ਹੋਰ ਬਾ ਵਧੀਆ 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 ਜੀ। ਕੱਪ ਕੇਕ ਵੇਖ ਕਿੱਡੇ ਵਧੀਆ ਬਣਾਏ ਹੈ ਇਹਨਾਂ ਨੇ। ਆ ਵੀਰ ਪਾਣੀ ਬਾਹਰ ਲੈ ਕੇ ਜਾ, ਇੱਕ ਵੀਰ ਨੂੰ ਬੜੀ ਲੋੜ ਹੀ ਬਾਹਰ ਪਾਣੀ ਦੀ। ਆ ਆ ਸਟਾਲਾਂ ਦਾ ਆਹ ਤਾਂ ਨਾਰਮਲ ਹੀ ਆ ਗਈਆਂ ਜਿਹੜੀਆਂ।
ਪਕੌੜੇ ਆ ਜੀ ਸਾਰੇ।
ਇਹ ਤਾਂ ਆਪਣੇ ਉਹ ਚ ਦੂਜੇ ਪੈਲਸ 'ਚ ਜਿਹੜੇ ਲੱਗਣੀਆਂ ਆਈਟਮਾਂ, ਇਹ ਤਾਂ ਸਾਰੀਆਂ ਆਪਣੀਆਂ ਹਨਾ।
ਆ ਬਫਾ ਆ ਬਫਾ ਆਪਣਾ ਆਪਦਾ ਲੱਗਾ ਹੋਇਆ ਜੀ।
ਹਾਂਜੀ,
ਆ ਬਫਾ ਆਪਦਾ ਲੱਗਾ, ਉਹ ਕਾਊਂਟਰ ਉਹਨਾਂ ਦੇ ਆ ਆਪਦਾ ਲੱਗਾ ਸਾਰੇ।
ਜਿਵੇਂ ਹੁਣ ਪੈਲਸਾਂ 'ਚ ਲੱਗੇ ਹੁੰਦੇ ਨਾ
ਇਹ ਆਪਾਂ ਆਪਦਾ ਉੱਥੇ ਨਹੀਂ ਲੋੜ ਹੈਗੀ ਆਪਣੇ ਬਣਾਉਣ ਦੀ।
ਆ ਆਪਣੇ ਨੇ ਉੱਥੇ ਲੋੜ, ਕਿਉਂਕਿ ਉਹਨਾਂ ਦਾ ਆਪਦਾ ਵੀ ਬਹੁਤ ਵਧੀਆ ਡੈਕੋਰੇਟ ਸਿਸਟਮ ਉਹਨਾਂ ਦਾ ਪੈਲਸ ਵਾਲਿਆਂ ਦਾ ਹੀ। ਨਾਲੇ ਉਹਨਾਂ ਨੇ ਵਿੱਚ ਪੈਸੇ ਲਏ ਆ ਭਾਜੀ, ਕਿ ਨਹੀਂ ਵੀ ਗੱਲ ਆ, ਗੱਲ ਖਤਮ, ਸਿੱਧੀ ਜੀ ਗੱਲ ਆ। ਅਸੀਂ ਕੀ ਕਰੀਏ ਕਹੇ। ਐਟਮਾਂ ਵਾਹ ਚੰਗੀਆਂ ਅੱਛੀਆਂ। ਪਨੀਰ ਵਾਲਾ ਇੱਕ ਚੱਕ ਨਾ ਬੋਲੇ ਜੇ ਕਿ ਨਾ ਚੱਕੇ, ਬੇਇੱਜ਼ਤੀ ਵਾਲੀ ਗੱਲ ਹੀ ਨਾ ਹੋ ਜੇ। ਹੈਂ, ਰੋਕ ਕੇ ਕੁਆਲਿਟੀ ਭਾਜੀ ਕਹਿੰਦਾ ਰੋਕ ਕੇ ਬੱਸ ਜਾ ਕੇ ਖਾਵਾਂਗੇ, ਕਹਿੰਦਾ ਬੇਇੱਜ਼ਤੀ ਨਾ ਹੋ ਜੇ ਕਿਤੇ। ਲੈ ਵੀ ਆਮਲੇਟ ਨੂੰ। ਹੋਰ ਵੀਰ ਕੀ ਹਾਲ ਚਾਲ ਏ? ਆਮਲੇਟ ਭਾਜੀ ਬਸ ਠੀਕ ਹੈ ਭਾਜੀ। ਹੈਂ, ਉਹ ਤਾਂ ਉਦੋਂ ਹੀ ਬਣਾ ਲਈ, ਬਚ ਗਈ ਵਿਚਾਰੀ। ਹੋਰ ਮੱਛੀ ਪਕੌੜਾ ਵਧੀਆ ਭੈਣ ਚੱਲਣ ਦੇ। ਇਹ ਇਹਨਾਂ ਨੇ ਆ ਬਕਸੇ ਜੇ ਨਾ ਆਪਦੇ ਲਾਏ ਅਗਲੇ ਬੰਨੇ।
ਸਾਰਾ ਕੁਝ ਆਪਣਾ ਹੁੰਦਾ।
ਇਹਨੂੰ ਇਹਨੂੰ ਚੇਤਾ ਇਹ ਆ ਨਾਲੀ ਜਦੋਂ ਤੋੜ ਕੇ ਆਈ ਸੀ ਵੀਰ ਹੋਣੀ ਇਹ ਆਪਣੇ ਘਰ।
ਹੈ
ਆਹੋ
ਕਹਿੰਦਾ ਪੁੱਛਿਆ ਸੀਗਾ।
ਆਹੋ,
ਆਉਂਦੇ ਸਾਰੀ ਮੈਂ ਤਾਂ ਹੀ ਪੁੱਛਿਆ ਸੀਗਾ।
ਨਹੀਂ ਕਹਿੰਦਾ ਨਾਲੀ ਟੁੱਟੀ, ਮੈਂ ਬਣਵਾ ਲਈ ਉਹਦਾ।
ਨਹੀਂ, ਐਤਕੀ ਤੁਹਾਨੂੰ ਆਪਾਂ ਖਾਣ ਨੂੰ ਵੱਡਾ ਖੁੱਲਾ ਡੁੱਲਾ ਦੇਣਾ ਵਾ ਤੇ ਟਾਈਮ ਵੀ ਵਾਧੂ।
ਹਾਂ, ਆਦਾ ਟੌਰ ਨਾਲ ਲੱਗੇ ਰਹੋ।
ਹਾਂ, ਖੋਲਦਾ ਤੁਹਾਡੇ ਲਈ। ਹਾਂ
ਹਾਂ, ਰਾਜੀ ਖੁਸ਼ੀ ਹੋ ਕੇ ਲੱਗੇ ਰਹੋ ਕਿ ਨਹੀਂ ਭੁੱਲਣਾ ਕਿ।
ਹਾਂ, ਹੁਣ ਜਿਵੇਂ ਮਰਜ਼ੀ ਕਰੀ ਜਾਇਓ।
ਹਾਂ ਬਾਈ ਹੁਣ ਗਿਆ ਲੈ ਕੇ ਬ- ਬਾਈ ਵੈਰਾਈਟੀਆਂ ਲੈਣ ਗਿਆ ਜਿਹੜੀਆਂ ਬਣੀਆਂ ਵਰਤੀਆਂ ਖਾਣਾ।
ਖਾਵਾਂਗੇ, ਹੁਣ ਆਏ ਆ ਤੇ ਖਾਵਾਂਗੇ, ਸਿੱਧੀ ਗੱਲ ਹੈ ਕਿ ਖਾਵਾਂਗੇ।
ਟੇਬਲ ਫਿਰ ਬੈਕ ਸਾਈਡ ਹੀ ਲਵਾ ਲਈਏ ਥੋੜਾ ਜਿਹਾ ਬੈਕ।
ਹਾਂ, ਨਹੀਂ ਨਹੀਂ, ਵਧੀਆ ਵਧੀਆ, ਇੱਥੇ ਹੀ ਖਾ ਲੈਣਾ।
ਖਾਣ ਨੂੰ ਕਿਵੇਂ ਨਾਨ ਵੈਜ ਵਗੈਰਾ ਸਾਰਾ ਕੁਝ ਆਊ?
ਹੋਰ ਠੀਕ ਠਾਕ?
ਸਭ ਕੁਝ ਲਿਆਵਾਂਗੇ ਜੀ।
ਬਸ ਠੀਕ ਆ, ਫਿਰ ਪੈਗ ਪਿਆਲਾ ਵੀ ਹੋਣਾ ਜੀ। ਗਲਤ ਗੱਲਾਂ ਨਹੀਂ ਕਰਨੀਆਂ। ਬਾਜ ਭਾਜੀ ਕਿਵੇਂ ਵੇਖਣ ਆਏ ਤੇ ਤਕੜੇ ਟੋਲੇ ਇਧਰ।
ਇਹ ਭਾਈ, ਇਹ ਹਲਵਾਈ ਚੈੱਕ ਕਰ ਲਓ, ਮੋਟੇ ਦੇ ਵਿਆਹ ਚ ਇਹਨੂੰ ਪਛਾਣਦੇ ਹੋਵੋਗੇ ਤੁਸੀਂ।
ਹਾਂ, ਸਾਰਿਆਂ ਨੇ ਵੇਖਿਆ ਹੋਣਾ ਬਾਈ।
ਚਾਕਲੇਟ ਵਾਲੀ ਬਰਫੀ ਇਹਨਾਂ ਨੇ ਬਣਾਉਣੀ ਯਾਰ ਕੀ ਫੇਰ।
ਹਾਂ
ਚਾਕਲੇਟ ਵਾਲੀ ਬਰਫੀ ਦਾ ਵੇਖਿਆ ਕਨਸੈਪਟ ਕੀ ਆ?
ਆ ਵੇਖਿਆ ਵੀ।
ਨਹੀਂ ਨਹੀਂ, ਇਹ ਫਿਲਮ ਆ ਇੱਕ ਚਾਕਲੇਟ ਵਾਲੀ ਬਰਫੀ।
ਵੇਖਿਆ ਹੈ।
ਹਾਂ, ਨਹੀਂ ਤਾਂ ਬਰਫ ਨਹੀਂ ਤਾਂ ਬਰਫ ਦੇ ਉੱਤੇ ਲੰਮਾ ਮਾਰ ਦੇਣਾ ਹਲਵਾਈ।
ਹਾਂ, ਉਹ ਹੀ ਲਾਵਾਂਗੇ।
ਜੇ ਨਾ ਬਣੀ ਚਾਕਲੇਟ ਵਾਲੀ ਬਰਫੀ,
ਨਹੀਂ, ਉਹਨੇ ਬਰਫੀ ਦੇ ਮੋਟਾ ਵੀ ਬਣਾਉਣਾ ਚਾਕਲੇਟ ਵਾਲਾ।
ਨਹੀਂ ਨਹੀਂ, ਬਣਾ ਦੇ ਬਣਾ ਦੇ ਬਣਾ ਦੇ।
ਬਰਫੀ ਉਹਦੇ ਤੇ ਪਾਉਣੀ ਹਲਵਾਈ ਨੂੰ ਪਾਉਣਾ।
ਚਾਕਲੇਟ ਵਾਲੀ ਬਰਾਉਣੀ ਉਹ ਬਣਾਉਣੀ ਓਏ ਸੱਚੇ ਵਿਆਹ 'ਚ, ਵਿਆਹ 'ਚ ਉਹ ਪੱਕੀ।
ਜੇ ਨਾ ਬਣੀ ਹਲਵਾਈ ਬਰਫ ਤੇ, ਜੇ ਬਰਫੀ ਨਾ ਬਣੀ ਹਲਵਾਈ ਬਰਫ ਤੇ।
ਭਾਜੀ ਇੱਕ ਮੈਂ ਡਿਸ਼ ਬਣਾਈ ਹੋਈ, ਉਹ ਪੱਕੀ ਵਿਆਹ 'ਚ ਆਪਾਂ ਬਣਾਵਾਂਗੇ ਸਾਰਿਆਂ ਵਾਸਤੇ। ਉਹ ਅ, ਵਧੀਆ ਹੁੰਦੀ ਚਾਕਲੇਟ ਦੀ।
ਜਿੰਦੇ ਨਾਲ ਨਹੀਂ ਬਣਦੀ, ਉਹਨੂੰ ਖਵਾ ਦੇਣੀ ਹੈ।
<laughs> ਜਿਹਦੇ ਨਹੀਂ ਬਾਦੀਗਾ ਭਾਜੀ ਕਹੋ ਆ ਕਹੋ ਚੱਕੋ।
ਹੁਣ ਇੱਕ ਕੈਮਰਾ ਵੀ ਆ ਗਿਆ ਵਾ, ਉਹ ਇੱਕ ਕੈਮਰਾ ਨਹੀਂ, ਉਹ ਉਹ ਮਤਲਬ ਕਿ ਜਿੱਦਾਂ ਐਕਸੀਡੈਂਟ ਹੀ ਆ।
ਨਾਲ ਦੀ ਨਾਲ ਹੀ ਫੋਟੋ ਖਿੱਚ ਕੇ ਪ੍ਰਿੰਟ ਕੱਢ ਦਿੰਦਾ।
ਨਹੀਂ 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 ਨਹੀਂ, ਉਹ ਨਹੀਂ, ਮੰਨ ਲਓ ਤੁਹਾਡੇ ਵਿਆਹ ਤੇ ਕੋਈ ਆਇਆ ਵਾ, ਜੇ ਤਾਂ ਹਰੀ ਲਾਈਟ ਪੈ ਗਈ ਉੱਤੇ ਫਿਰ ਉਹ ਖੁਸ਼ ਆ, ਜੇ ਨੀਲੀ ਪੈ ਗਈ ਉਹ ਦੁਖੀ ਆ।
ਤੇਰੀ ਭਲੀ
ਅੱਜ ਹੀ ਰੀਲ ਵੇਖੀ ਮੈਂ ਭਰਾਵਾ, ਪਤਾ ਪਹਿਲਾਂ ਹਲਵਾਈਆਂ ਤੋਂ ਕੈਮਰੇ ਦੇ ਅੰਦਰ ਦੁਖੀ ਆ ਆਪਣੇ ਵਿਆਹ ਦੇ ਮੱਛੀ ਕਿੰਨਾ ਆਇਆ।
ਪਹਿਲਾਂ ਹਲਵਾਈਆਂ ਤੇ ਚੈੱਕ ਕਰਨਾ।
ਆਓ ਚੱਕ, ਆਓ ਚੱਕ, ਆਓ ਇਹ ਆ ਗਾਜਰ ਸੰਤਰਾ ਪੀਓ।
ਸਮਾਨ ਆ ਗਿਆ ਭਾਜੀ, ਅੱਡ ਅੱਡ ਵੈਰਾਈਟੀ।
ਆ ਰਿਹਾ, ਆ ਰਿਹਾ। ਇਹ ਵੀਰ ਨੂੰ ਪਿਛਲੀ ਵਾਰੀ ਵੀ ਬੜੀ ਟੈਨਸ਼ਨ ਸੀ, ਇਹਦਾ ਤਾਂ ਕਾਹਦਾ ਵਿਆਹ ਹੁੰਦਾ ਆ।
ਹਾਂ, ਇਹਦੀ ਜ਼ਿੰਮੇਵਾਰੀਆਂ 'ਚ ਹੀ ਟਾਈਮ ਲੰਘ ਜਾਂਦਾ ਵਿਆਹ ਤੇ।
ਹੋਰ
ਜਾ ਮੇਰਾ ਵੀਰ ਮੱਛੀ ਮੁੱਛੀ ਲਿਆ।
ਆ ਜਾ ਮੇਰਾ ਵੀਰ, ਗੇੜਾ ਗੁੜਾ ਕੱਢ ਕੇ ਆ ਗਰੀਬ।
ਉਹਨੂੰ ਚਾਹ ਹੀ ਬੜਾ ਠੁੱਡਾ ਖਾ ਕੇ ਡੇਢ ਦਾ ਡੇਢ ਦਾ ਪੈਗ ਦੇ।
ਟੋਟਲ ਸਪਾਂਸਰ ਤੁਹਾਡੇ ਵੱਲੋਂ ਹੀ ਅੱਜ, ਮੁੜ ਕੇ ਇਹਨਾਂ ਨੇ ਆਪ
ਹਾਂਜੀ ਹਾਂਜੀ।
ਐਸਾ ਹਾਂ, ਨਹੀਂ ਨਹੀਂ, ਚੈੱਕ ਕਰੋ ਸਾਰਾ ਕੁਝ, ਵੈਰਾਈਟੀ ਚੈੱਕ ਕਰਨੀ ਚਾਹੀਦੀ ਭਾਈ।
ਨੂੰ ਸਪਾਂਸਰ ਹੋਣਾ।
ਆਵੇ ਚੀਅਰਸ। ਕਿੱਡਾ ਪੈਗ ਨਾ ਪੈਗ ਲਾਉਣ ਡਏ ਆ।
ਤੇ ਬੜੀ
ਲਓ ਵੀ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਲੌਗ ਵੇਖਣ ਵਾਸਤੇ। ਤੇ ਬਾਕੀ ਹਲੇ ਜਿਹੜੀਆਂ ਆਪਾਂ ਨੂੰ ਹਲਵਾਈ ਨੇ ਸਟਾਲਾਂ ਵਿਖਾਈਆਂ, ਜਿਹੜੀਆਂ ਜਾਗੋ ਚ ਆਪਾਂ ਸਟਾਲਾਂ ਜੀਆਂ ਲਾਉਣੀਆਂ, ਮਤਲਬ ਉਹ ਡੈਕੋਰੇਸ਼ਨ ਜੀ ਨਹੀਂ ਹੁੰਦੀ, ਉਹ ਕੀ ਕਹਿੰਦੇ ਹੁੰਦੇ ਆ ਉਹਨੂੰ ਸਨੋਵਰੇ, ਬੈਂਚ ਜੇ ਜਿਹੜੇ ਹੁੰਦੇ ਆ ਡੈਕੋਰੇਟ ਵਾਲੇ,
ਡੈਕੋਰੇਸ਼ਨ ਬੈਂਚ।
Decoration bench.
ਆ ਪਤਾ ਨਹੀਂ ਜੋ ਵੀ ਕਹਿ ਦਿੰਦੇ ਆ, ਉਹੀ ਆ ਚੀਜ਼। ਤੇ ਅੱਜ ਤਾਂ ਹਲੇ ਉਹੀ ਵੇਖ ਕੇ ਆਏ ਆ, ਤੇ ਹਲੇ ਬਾਕੀ ਹਲਵਾਈ ਆਊਗਾ ਕੱਲ ਨੂੰ ਕੁਛ ਵੀ, ਤੇ ਬਾਕੀ ਕੱਲ ਨੂੰ ਆਊਗਾ ਹਲਵਾਈ ਤੇ ਉਹਦੇ ਨਾਲ ਡਿਸਕਸ ਕਰਾਂਗੇ ਮੈਨਿਊ ਮੂਨਿਊ ਦੇ ਵਿੱਚ ਕੀ ਕੀ ਐਡ ਕਰਨਾ।
Representative ਰਿਪਰੈਜ਼ੈਂਟਿਵ ਕਰਨ ਲੱਗਾ ਚੀਜ਼ ਨੂੰ। ਕੱਲ ਗਏ ਗਏ ਹਲ ਖਾਣ ਸੀ ਉੱਥੇ।
ਨਹੀਂ, ਮੱਛੀ ਖਾਧੀ ਦੋ ਢਾਈ ਕਿਲੋ ਬਈ, ਐਵੇਂ ਹਲਵਾਈ ਦਾ ਧੰਨਵਾਦ, ਜਿਹੜੀ ਗੱਲ ਆ ਗੱਲ ਖਤਮ।
ਜੇ ਅਗਲੇ ਕੱਲ ਨੂੰ ਆਉਣ ਤੁਹਾਡੇ ਵਿਆਹ ਤੇ ਤੇ ਜੇ
ਨਾਲ ਮਜੀਟੋ ਖਾਧੇ ਐ ਜਿਉਂ ਫਲਾਂਟੀ ਪੀਤੇ
ਖਾਦੇ ਮਜੀਟੋ ਖਾਦੇ।
ਨਹੀਂ, ਜੇ ਅਗਲੇ ਕੱਲ ਨੂੰ ਆਉਣ, ਨਹੀਂ ਅਗਲੇ ਕੱਲ ਤੁਹਾਡੇ ਵਿਆਹ ਤੇ ਆਉਂਦੀ ਕੁੱਟ ਕੁੱਟ ਕੱਢਦੇ ਬਾਹਰ
ਨਹੀਂ, ਕੀਵੀ ਪਾਈ ਨਾ ਵਿੱਚ। ਨਹੀਂ ਨਹੀਂ ਨਹੀਂ, ਉੱਥੇ ਪਤਾ ਹੀ ਨਹੀਂ ਲੱਗਣਾ, ਆਪਾਂ ਤਾਂ ਰਾਸ਼ਨ ਖੁੱਲਾ ਹੀ ਵਰਤਾਉਣਾ ਬਾਬੇ ਦੀ ਮਿਹਰ ਨਾਲ। ਜਿਹੜਾ ਆਵੇ ਰੱਜ ਕੇ ਜਾਵੇ, ਟੈਨਸ਼ਨ ਕਾਹਦੀ ਏ ਕਿ
ਬੰਦੇ ਇਹਨਾਂ ਦੇ।
ਸਹੀ ਗੱਲ ਆ, ਖਾਣ ਪੀਣ ਚ ਕੋਈ ਨਹੀਂ।
ਨਹੀਂ ਵੀ? ਬਾਬਾ ਦੇਣ ਵਾਲਾ, ਆਪਾਂ ਭੈਂ ਵਰਤਾਉਣ ਵਾਲੇ, ਬਸ ਕੇ ਦੱਬੀ ਜਾਓ ਕਿੱਲੀ।
ਮੈਂ ਵੇਖੀ ਤੂਫਾਨ ਭਰ ਕੇ ਲਿਆਉਂਦਾ।
ਹੂੰ, ਤੂਫਾਨ ਭਰ ਕੇ ਲਿਆਉਂਦਾ ਤੂੰ ਕਹਾਂ ਦਾ ਦੂਜੇ ਚੱਕ ਲਿਆਉਣੇ। ਉਹ ਕੀ ਰਾਜਨ ਹੁਣ ਕੀ ਉਹਨਾਂ ਦਾ ਨਾਂ ਏ, ਉਹ ਜਿਹੜੇ ਤੁਹਾਡੇ ਲੱਗੇ ਹੁੰਦੇ ਆ,
ਵੇਖੀ। ਕਿਹਦਾ ਦਾ? ਕਿਹੜੇ?
ਉਹ ਜਿਹੜੇ ਆਏ ਸੀ, ਜਿਹੜਾ ਜਿਹੜਾ ਸਾਨੂੰ ਵੀ ਇੱਕ ਦਿੱਤਾ ਸੀ, ਉਹ ਵੀ ਭੱਜ ਗਿਆ ਤੇ ਬਾਅਦ ਚ ਉਹ ਵੀ ਦੂਜੇ ਵੀ ਨਿਕਲ ਗਏ।
ਅੱਛਾ, ਉਹ ਦੂਜੇ ਕਿਹਦਾ ਨਾਮ ਆ?
ਕੀ ਚੌਲ ਖਾਣੇ
ਤੁਲਸੀ, ਤੁਲਸੀ ਹੋਣੀ, ਤੁਲਸੀ ਹੋਣੀ।
ਜਾ ਗੁਰੂਆ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਲੌਗ ਵੇਖਣ ਲਈ। ਮਿਲਦੇ ਆ ਨੈਕਸਟ ਵਲੌਗ 'ਚ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਹਲ ਤੁਹਾਨੂੰ ਕਰ ਵੀ ਹੁਣ।
Bye bye, love you.